ਹਾਂਜੀ, ਵੀਡੀਓ ਵੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਇਆ bathinda, ਤੇ ਇਸ ਟਾਈਮ ਆਪਾਂ ਬਠਿੰਡੇ ਪਹੁੰਚ ਚੁੱਕੇ ਹਾਂ। ਇੱਥੇ ਦੇਖਾਂਗੇ ਕਿਲ੍ਹਾ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਅੰਮ੍ਰਿਤਸਰ ਸਾਹਿਬ ਨੂੰ। ਤੇ ਆਪਣੇ ਨਾਲ ਅੱਜ ਦੇ ਸਫ਼ਰ ਵਿੱਚ ਹੈਗਾ ਜਸਵੀਰ ਸਿੰਘ, ਸ਼ਹਿਰ ਮੂਨਕ ਤੇ ਜ਼ਿਲ੍ਹਾ ਸੰਗਰੂਰ।
ਮਾਲਵੇ ਦੀ ਧੁੰਨੀ ਕਿਹਾ ਜਾਂਦਾ ਸ਼ਹਿਰ bathinda, ਤੇ ਆਪਣੇ ਸਾਹਮਣੇ ਹੈ ਬਠਿੰਡੇ ਦਾ ਕਿਲ੍ਹਾ, ਕਿਲ੍ਹਾ ਮੁਬਾਰਕ। ਪੂਰਾ bathinda ਸ਼ਹਿਰ ਇਸ ਕਿਲ੍ਹੇ ਦੇ ਚਾਰ ਚੁਫੇਰੇ ਵਸਿਆ ਹੋਇਆ ਹੈ।
ਕਿਲ੍ਹਾ ਮੁਬਾਰਕ ਬਠਿੰਡਾ।
ਬਠਿੰਡੇ ਦਾ ਇਹ ਕਿਲ੍ਹਾ ਭਾਰਤ ਦੇ ਪੁਰਾਣੇ ਕਿਲ੍ਹਿਆਂ ਵਿੱਚ ਆਉਂਦਾ ਹੈ। ਇਸ ਨੂੰ ਰਾਜਾ ਡੱਬ ਨੇ ਨੱਬੇ ਅਤੇ ਇੱਕ ਸੌ ਦਸ ਈਸਵੀ ਦੇ ਵਿਚਕਾਰ ਬਣਾਇਆ ਸੀ। ਇਸ ਕਿਲ੍ਹੇ ਨੇ ਕਈ ਲੜਾਈਆਂ ਅਤੇ ਹਮਲੇ ਦੇਖੇ, ਇਸ ਲਈ ਇਹ ਕਿਲ੍ਹਾ ਇਤਿਹਾਸਕ ਪੱਖ ਤੋਂ ਵੀ ਬਹੁਤ ਮਹੱਤਵਪੂਰਨ ਹੈ।
Way to old Gurdwara. ਇਹ ਰਸਤਾ ਜਾ ਰਿਹਾ ਜੀ ਉੱਪਰ ਪੁਰਾਣੇ ਗੁਰਦੁਆਰਾ ਸਾਹਿਬ ਵੱਲ।
ਕਿਹਾ ਜਾਂਦਾ ਹੈ ਕਿ ਸਤਲੁਜ ਦਰਿਆ ਕਦੇ ਇਸ ਕਿਲ੍ਹੇ ਦੇ ਕੋਲ ਦੀ ਹੋ ਕੇ ਵਹਿੰਦਾ ਸੀ। ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਸਤਾਰਾਂ ਸੌ ਛੇ ਈਸਵੀ ਦੇ ਲਗਭਗ ਇਸ ਕਿਲ੍ਹੇ ਵਿੱਚ ਆਏ ਸਨ। ਮਹਾਰਾਜਾ ਪਟਿਆਲਾ ਕਰਮ ਸਿੰਘ ਨੇ ਇੱਥੇ ਗੁਰੂ ਘਰ ਦੀ ਉਸਾਰੀ ਕਰਵਾਈ। ਇਸ ਸਮੇਂ ਕਿਲ੍ਹੇ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਹਨ। ਇਹ ਕਿਲ੍ਹਾ ਭਾਰਤ ਦੇ ਉੱਚੇ ਕਿਲ੍ਹਿਆਂ ਵਿੱਚੋਂ ਇੱਕ ਹੈ। ਇਸ ਦੀ ਉਚਾਈ ਲਗਭਗ ਇੱਕ ਸੌ ਅਠਾਰਾਂ ਫੁੱਟ ਹੈ।
ਗੁਰੂ ਘਰ ਦਰਸ਼ਨ ਕਰ ਲਏ ਤੇ ਉਹ ਜਿਹੜਾ ਸਾਹਮਣੇ ਨਿਸ਼ਾਨ ਸਾਹਿਬ ਲੱਗਾ, ਉੱਥੇ ਬਣਿਆ ਹੋਇਆ ਨਵਾਂ ਗੁਰੂ ਘਰ।
ਇਸ ਸਮੇਂ ਇਸ ਕਿਲ੍ਹੇ ਦੀ ਜਿਹੜੀ ਦੇਖਭਾਲ ਹੈ, ਉਹ ਆਰਕੀਓਲੋਜੀਕਲ ਡਿਪਾਰਟਮੈਂਟ ਆਫ ਇੰਡੀਆ ਕਰ ਰਿਹਾ। ਇਹ ਸਾਰਾ ਕਿਲ੍ਹਾ ਨਿੱਕੀਆਂ ਇੱਟਾਂ ਤੇ ਗਾਰੇ 'ਚ ਬਣਿਆ ਹੋਇਆ ਹੈ। ਇਸ ਕਰਕੇ ਦੀਵਾਰਾਂ ਉੱਤੇ ਜਾਣ ਦੀ ਮਨਾਹੀ ਹੈ, ਕਿਉਂਕਿ ਦੀਵਾਰਾਂ ਕਈ ਥਾਵਾਂ ਤੋਂ ਡਿੱਗ ਵੀ ਚੁੱਕੀਆਂ ਨੇ।
ਇਹ ਪੁਰਾਣੀਆਂ ਕੁਝ ਤੋਪਾਂ ਨੇ ਜਿਹੜੀਆਂ ਇੱਥੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਕਿਲ੍ਹਾ ਦੇਖ ਲਿਆ ਜੀ, ਤੇ ਹੁਣ ਆਪਾਂ ਅਗਲਾ ਸਫ਼ਰ ਨਿਬੇੜਦੇ ਹਾਂ।
ਇਸ ਟਾਈਮ ਆਪਾਂ ਪਹੁੰਚ ਗਏ ਜੀ ਬਠਿੰਡੇ ਥਰਮਲ ਪਲਾਂਟ ਦੇ ਕੋਲ। ਸਾਹਮਣੇ ਥਰਮਲ ਪਲਾਂਟ ਤੇ ਇਹ ਝੀਲਾਂ ਤੇ ਆਹ ਆਪਣਾ ਆੜੀ ਜਸਵੀਰ ਸਿੰਘ। ਸਮਾਂ ਹੋ ਗਿਆ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ ਅਸੀਂ ਇਸ ਟਾਈਮ ਪਹੁੰਚ ਗਏ ਪਹੁੰਚ ਗਏ ਕੋਟਕਪੂਰੇ ਦੇ ਬਾਹਰ। ਇੱਧਰ ਕੋਟਕਪੂਰਾ ਸ਼ਹਿਰ ਰਹਿ ਗਿਆ ਤੇ ਆਹ ਬਾਈਪਾਸ ਲੰਘ ਗਿਆ ਅੰਮ੍ਰਿਤਸਰ ਨੂੰ। ਅੰਮ੍ਰਿਤਸਰ ਇੱਥੋਂ ਰਹਿ ਗਿਆ ਇੱਕ ਸੌ ਤੇ ਬਿਆਲੀ ਕਿਲੋਮੀਟਰ। ਇੱਥੇ ਇੱਕ ਬਾਹਰ ਢਾਬੇ ਤੇ ਰੁਕਿਆ, ਚਾਹ ਪੀ ਕੇ ਤੇ ਚੱਲਾਂਗੇ ਤੇ ਫਿਰ ਆਪਾਂ ਜਾ ਕੇ ਵੀ ਰੁਕਾਂਗੇ ਜਾ ਕੇ ਹਰੀਕੇ ਪੱਤਣ।
ਇਸ ਟਾਈਮ ਅਸੀਂ ਸਫ਼ਰ ਕਰ ਰਹੇ ਹਾਂ ਜੀ ਨੈਸ਼ਨਲ ਹਾਈਵੇ ਨੰਬਰ ਚੁਰੰਜਾ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ। ਇਹ ਸਾਰੀ ਸੜਕ ਬਹੁਤ ਜ਼ਿਆਦਾ ਖੁੱਲ੍ਹੀ ਏ, ਡਬਲ ਸੜਕ ਬਣੀ ਹੋਈ ਫੋਰ ਲੇਨ, ਪਰ ਟਰੈਫਿਕ ਇੱਧਰ ਘੱਟ ਹੈ।
ਮਖੂ ਮਖੂ ਅਸੀਂ ਪਹੁੰਚ ਗਏ ਜੀ ਮਖੂ। ਮਖੂ ਦੀ ਨਿਸ਼ਾਨੀ ਆਹੀ ਹੈ ਵੀ ਇੱਥੇ ਸੜਕ ਨਹੀਂ ਬਣੀ ਹੈਗੀ। ਸਮਾਂ ਹੋ ਗਿਆ ਸ਼ਾਮ ਦੇ ਦੋ ਵੱਜ ਕੇ ਤੇ ਪੰਤਾਲੀ ਮਿੰਟ। ਸ਼ਹਿਰ ਮਖੂ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਆਪਾਂ ਰੁਕਾਂਗੇ ਜਾ ਕੇ ਜੀ ਹਰੀਕੇ ਪੱਤਣ, ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਛਕਾਂਗੇ। ਇਸ ਟਾਈਮ ਅਸੀਂ ਪਹੁੰਚ ਗਏ ਜੀ ਹਰੀਕੇ ਹੈੱਡ ਤੇ। ਆਹ ਦੋ ਨਹਿਰਾਂ ਜਿਹੜੀਆਂ ਸਤਲੁਜ ਦਰਿਆ ਚੋਂ ਹਰੀਕੇ ਹੈੱਡ ਤੋਂ ਨਿਕਲਦੀਆਂ ਨੇ ਤੇ ਰਾਜਸਥਾਨ ਨੂੰ ਜਾਂਦੀਆਂ ਨੇ।
ਇੱਥੇ ਆ ਕੇ ਬਿਆਸ ਦਰਿਆ ਸਤਲੁਜ ਦੇ ਵਿੱਚ ਮਿਲ ਜਾਂਦਾ ਹੈ ਅਤੇ ਸਤਲੁਜ ਇੱਥੋਂ ਅੱਗੇ ਪਾਕਿਸਤਾਨ ਚਲਾ ਜਾਂਦਾ ਹੈ। ਹੁਣ ਆਪਾਂ ਮਾਲਵੇ ਤੋਂ ਮਾਝੇ ਵਿੱਚ ਦਾਖਲ ਹੋ ਜਾਂਗੇ ਅਤੇ ਦੋਵਾਂ ਦਰਿਆਵਾਂ ਦੇ ਵਿਚਾਲੇ ਰਹਿ ਗਿਆ ਦੁਆਬਾ।